ਉੱਠ ਜਾ ਪੁੱਤ ਓਏ, ਚੱਲ ਉੱਠ ਜਾ।
ਲਓ ਵੀ।
ਜਿਵੇਂ ਆਪਣਾ ਗੋਪੀ ਬੰਨਾ ਜਣੀ, ਇਹ ਅੱਜ ਦੀ ਘੜੀ ਇਹਦੀ ਧੀ ਨੇ ਜਿੰਨੇ ਬੁੱਲਾਂ ਨੂੰ ਆਪਾਂ ਜਾਣਦੇ ਆ ਸਭ ਤੋਂ ਵੱਧ ਦੁੱਧ ਕੱਢਿਆ ਹੋਇਆ, ਜਾਣੀ 23 ਕਿਲੋ ਮਿਲਕ ਇਹਦੀ ਧੀ ਨੇ ਘਰੇ ਰਿਕਾਰਡ ਕਰਾਇਆ।
ਹੂੰ
ਉਸ ਤੋਂ ਬਾਅਦ ਧਨੌਲੇ ਮੇਲੇ 'ਚ 15 ਦਿਨਾਂ ਦੀ ਸੂਈ ਨੇ 17-18 ਕਿਲੋ ਦੁੱਧ ਕੱਢਿਆ ਸੀ। ਤਾਂ ਜਾਣੀ ਪਹਿਲਾ ਝੋਟਾ ਜਿਹਦੀਆਂ ਸਭ ਤੋਂ ਵੱਧ ਝੋਟੀਆਂ ਦੀ ਲੈਬ ਮਿਲਕਿੰਗ ਹੋਈ ਆ। ਚੰਗੀ ਨਸਲ ਦਾ ਕੀ ਆ, ਪਹਿਲਾਂ ਤਾਂ ਤੁਸੀਂ ਦੁੱਧ ਦੇਖਣਾ, ਇਹਦਾ ਫਰੇਮ ਦੇਖੋ ਕਿੱਡਾ ਚੌੜਾ ਆ, ਬਾਡੀ ਫਰੇਮ, ਤੇ ਆਹ ਵਾਲੀ ਚਮੜੀ ਪਤਲੀ ਹੋਊਆ, ਦੇਖੋ ਬਿਲਕੁਲ ਆਹ ਪਤਲੀ ਚਮੜੀ ਆ ਲਓ।
ਹੂੰ ਲਓ ਜੀ ਵੀਰੋ, ਗੋਪੀ ਵਨ ਮੋਹਰਾ ਬੁੱਲ, ਇਹਦਾ ਇੱਕ ਫੇਸਬੁੱਕ ਦੇ ਉੱਤੇ ਪੇਜ ਚੱਲਦਾ, ਉਹ ਪੇਜ ਹੈਗਾ ਜਿਹੜਾ ਉਹ ਸਪੈਸ਼ਲ ਇਸ ਸਾਹਨ ਦੇ ਨਾਮ ਦੇ ਉੱਤੇ ਜਿਹੜਾ ਚੱਲ ਰਿਹਾ ਹੈਗਾ ਤੇ ਬਹੁਤ ਮਸ਼ਹੂਰ ਇਹ ਸਾਹਨ ਹੈਗਾ।
ਹਾਂਜੀ ਹਾਂਜੀ,
ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ, ਕਿੱਥੋਂ ਡਾਕਟਰ ਸਾਹਿਬ ਨੂੰ ਇਹਦਾ ਸ਼ੌਂਕ ਪਿਆ ਤੇ ਕਿਵੇਂ ਇਹਦੀ ਸੇਵਾ ਹੋਈ ਹੈ, ਕਿੰਨੇ ਟਾਈਮ ਦਾ ਇਹ ਹੋ ਗਿਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਠਾਕ ਜੀ ਸਿਹਤਾਂ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਆ।
ਤੇ
ਪਹਿਲਾਂ ਅੱਜ ਆਪਾਂ ਤੁਹਾਨੂੰ ਗੋਪੀ ਵਨ ਮੋਹਰਾ ਬੁੱਲ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਜਿਵੇਂ ਬਾਈ ਨੇ ਦੱਸਿਆ ਵੀ ਕਿੱਥੋਂ ਸ਼ੌਂਕ ਪਿਆ, ਕਿਉਂ ਰੱਖਿਆ, ਕੀ ਕਾਰਨ ਹੈ ਇਹਦਾ, ਉਹ ਸਾਰਾ ਕੁਝ ਦੱਸਾਂਗੇ ਤੁਹਾਨੂੰ।
ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਬਾਈ ਜੀ 11ਵਾਂ ਸਾਲ ਚੱਲੀ ਜਾਂਦਾ ਇਹਨੂੰ।
ਠੀਕ ਹੈ, 11 ਸਾਲ ਦਾ ਹੋ ਗਿਆ ਇਹ।
ਹਾਂਜੀ ਹਾਂਜੀ
ਤੇ ਮੈਂ ਮੋਸਟਲੀ ਦੇਖਦਾ ਹੁੰਨਾ, ਕਦੇ ਤੁਸੀਂ ਉਹ ਉਧਰ ਧੌਲੇ ਵਾਲੇ ਪਾਸੇ ਇਹਨਾਂ ਨੂੰ ਸੈਰ ਕਰਾਉਂਦੇ ਫਿਰਦੇ ਹੁੰਦੇ ਹੋ, ਕਦੇ ਉਧਰ ਭੈਣੀ ਵਾਲੇ ਪਾਸੇ ਵੀ ਲੈ ਜਾਂਦੇ ਹੋ।
ਹਾਂਜੀ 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 ਹਾਂਜੀ।
ਬੜੀ ਮਿਹਨਤ ਕੀਤੀ ਹੈ ਇਹ ਤੇ। ਤੇ ਹੁਣ ਇਸ ਟਾਈਮ ਜੇ ਆਪਾਂ ਪੰਜਾਬ ਦੇ ਵਿੱਚ ਗੱਲ ਕਰੀਏ ਵੀ ਕਿਹੜੇ ਕਿਹੜੇ ਬੁੱਲ ਨੇ ਤੇ ਇਹਦੀ ਕੀ ਪੋਜੀਸ਼ਨ ਆ?
ਬਾਈ ਜੀ ਦੇਖੋ, ਬੁੱਲ ਤਾਂ ਬਹੁਤ ਸਾਰੇ ਆ, ਬਹੁਤ ਸੋਹਣਾ ਦੁੱਧ ਕੱਢ ਰਹੇ ਆ।
ਹਾਂ।
ਜਿਵੇਂ ਆਪਣਾ ਗੋਪੀ ਬੰਨਾ ਜਣੀ, ਇਹ ਅੱਜ ਦੀ ਘੜੀ ਇਹਦੀ ਧੀ ਨੇ ਜਿੰਨੇ ਬੁੱਲਾਂ ਨੂੰ ਆਪਾਂ ਜਾਣਦੇ ਆ ਸਭ ਤੋਂ ਵੱਧ ਦੁੱਧ ਕੱਢਿਆ ਹੋਇਆ, ਜਾਣੀ 23 ਕਿਲੋ ਮਿਲਕ ਇਹਦੀ ਧੀ ਨੇ ਘਰੇ ਰਿਕਾਰਡ ਕਰਾਇਆ।
ਹੂੰ ਠੀਕ ਹੈ। ਹੂੰ
ਉਸ ਤੋਂ ਬਾਅਦ ਧਨੌਲੇ ਮੇਲੇ 'ਚ 15 ਦਿਨਾਂ ਦੀ ਸੂਈ ਨੇ 17-18 ਕਿਲੋ ਦੁੱਧ ਕੱਢਿਆ ਸੀ।
ਹੂੰ
ਤੇ ਜਿਹੜਾ ਮੇਲਾ ਆਪਣਾ PDFA ਲੱਗਿਆ, ਉੱਥੇ ਹੀਟ ਦੇ ਵਿੱਚ ਆ ਗਈ ਤੇ ਉੱਥੇ ਗੱਭਣ ਵੀ ਹੋ ਗਈ ਤੇ 18 ਕਿਲੋ ਦੁੱਧ ਵੀ ਕੱਢਿਆ।
ਹੂੰ ਠੀਕ ਹੈ।
ਉਸ ਤੋਂ ਬਾਅਦ ਇੱਕ ਮੇਲਾ DLFA ਦਾ ਲੱਗਿਆ ਸੀ ਚੜਿੱਕ ਮੰਡੀ।
ਹੂੰ
ਚੜਿੱਕ ਮੰਡੀ ਦੇ ਵਿੱਚ ਉਹਨੇ 22 ਕਿਲੋ 386 ਗ੍ਰਾਮ ਕੱਢ ਕੇ ਤੀਜਾ ਇਨਾਮ ਜਿੱਤਿਆ ਤੇ ਸਪਲੈਂਡਰ ਮੋਟਰਸਾਈਕਲ ਜਿੱਤਿਆ।
ਹੂੰ ਉਹ ਕਿਆ ਬਾਤ ਹੈ।
ਹਾਂਜੀ, ਤਾਂ ਜਾਣੀ ਪਹਿਲਾ ਝੋਟਾ ਜਿਹਦੀਆਂ ਸਭ ਤੋਂ ਵੱਧ ਝੋਟੀਆਂ ਦੀ ਲੈਬ ਮਿਲਕਿੰਗ ਹੋਈ ਆ।
ਹੂੰ
ਲੋਕ ਕਹਿੰਦੇ ਆ, ਮੈਂ ਕਹਿੰਦਾ ਵੀ ਦੁੱਧ ਮੂੰਹ 'ਚ ਹਰੇਕ ਦੇ 20 ਕਿਲੋ ਆ, ਪਰ ਜਦੋਂ ਚੋਣ ਦੀ ਵਾਰੀ ਆਉਂਦੀ ਆ ਤਾਂ ਚਵਾਉਂਦਾ ਕੋਈ ਨਹੀਂ 20।
ਹੂੰ ਹੂੰ ਉਦੋਂ ਪਤਾ ਲੱਗਦਾ।
ਅੱਜ ਤੱਕ ਇੱਕ ਝੋਟਾ ਸਾਮ ਬਾਲਕੀ ਵਾਲਾ, ਸਾਮ ਬਾਲਕੀ ਵਾਲੇ ਦੀ ਝੋਟੇ ਦੀ ਝੋਟੀ ਨੇ ਦੂਜੇ ਸੂਏ 21 ਕਿਲੋ ਕੱਢਿਆ, ਆਪਣੇ ਵਾਲੀ ਦੀ ਨੇ ਤੀਜੇ ਸੂਏ 23 ਕਿਲੋ ਕੱਢਿਆ।
ਹੂੰ ਹੂੰ ਠੀਕ ਹੈ।
ਠੀਕ ਹੈ ਨਾ? ਤਾਂ ਉਸ ਤੋਂ ਬਾਅਦ ਆ ਜਾਂਦਾਗਾ ਕੋਹੇਨੂਰ ਬੁੱਲ LDF ਦਾ, ਉਹਨੇ ਵੀ ਸੋਹਣਾ ਦੁੱਧ ਕੱਢਿਆ।
ਹੂੰ ਹੂੰ ਠੀਕ ਹੈ।
ਉਸ ਤੋਂ ਬਾਅਦ ਇੱਕ ਬੁੱਲ ਸਮਰਾਟ ਥੇਮ ਕੇਰੀਆਂ ਦਾ, ਉਹਦਾ ਬਹੁਤ ਨਾਂ ਚੱਲੀ ਜਾਂਦਾ, ਪਰ ਝੋਟੀ ਅੱਜ ਤੱਕ ਉਹਨਾਂ ਨੇ ਕੋਈ ਨਹੀਂ ਚਵਾਈ ਹਲੇ ਤੱਕ, ਲੈਬ ਮਿਲਕਿੰਗ ਨਹੀਂ ਹੋਈ।
ਅੱਛਾ। ਹੂੰ
ਉਹ ਕਹਿੰਦੇ ਆ ਵੀ ਬਹੁਤ ਸੋਹਣਾ ਦੁੱਧ ਕੱਢਦੀਆਂ ਨੇ ਝੋਟੀਆਂ।
ਹੂੰ ਠੀਕ ਹੈ।
ਠੀਕ ਹੈ ਨਾ? ਤਾਂ ਉਹਨਾਂ ਬੁੱਲਾਂ ਦੇ ਵਿੱਚੋਂ ਆਪਣਾ ਬੁੱਲ ਜਣੀ ਲਾਈਵ ਕਰਾਉਣ ਦੇ ਵਿੱਚ ਸਭ ਤੋਂ ਅੱਗੇ ਆ ਤੇ ਦੁੱਧ 'ਚ ਵੀ ਸਭ ਤੋਂ ਅੱਗੇ ਆ।
ਹੂੰ
ਜਿੱਦੇ ਕੋਈ ਕ੍ਰਾਸ ਕਰੂਗਾ ਉਹਦੇ ਆਪਾਂ ਗੱਲ ਕਰਾਂਗੇ। ਇਹਦੀ ਮਾਂ ਦਾ ਦੁੱਧ ਸੀ 20 ਕਿਲੋ ਗੋਪੀ ਦੀ ਦਾ, ਤੇ ਜਿਹੜੀ ਝੋਟੀ ਦਾ 23 ਕਿਲੋ ਦੁੱਧ ਕੱਢਿਆ ਉਹਦੀ ਮਾਂ ਦਾ ਦੁੱਧ ਆ 10 ਕਿਲੋ।
ਅੱਛਾ। ਠੀਕ ਹੈ।
ਉਹ ਫਾਰਮਰ ਹੈਗਾ ਕਮਲਜੀਤ ਸਿੰਘ ਗਿੱਲ ਲੁਧਿਆਣੇ ਤੋਂ, ਉਹਨਾਂ ਦੇ ਫਾਰਮ ਤੇ ਉਹ ਝੋਟੀ ਹੈਗੀ।
ਹੂੰ ਹੂੰ
ਠੀਕ ਹੈ ਨਾ? ਬਾਕੀ ਗੋਪੀ ਦਾ ਜਿਹੜਾ ਸ਼ਾਂਤ ਤੇ ਸ਼ੀਲ ਸੁਭਾਅ ਉਹ ਤੁਸੀਂ ਦੇਖੀ ਜਾਂਦੇ ਹੋ, ਇੱਥੇ ਖੜਾ ਹੈ, ਇਹਨੂੰ ਕੋਈ ਅੱਚ ਵੀ ਨਹੀਂ।
ਹੂੰ ਬਿਲਕੁਲ ਆਰਾਮ ਨਾਲ ਖੜਾ।
ਰਾਜੇ ਥੋੜਾ ਜਿਹਾ ਖੋਲ ਕੇ ਤੋਰੀ ਇਹਨੂੰ ਪੁੱਤ।
ਇੱਕ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਕੋਈ ਵੀ ਬੁੱਲ ਹੈ, ਉਹਨੂੰ ਆਪਾਂ ਮਤਲਬ ਆਪਣੇ ਘਰੇ ਛੋਟੇ ਕਟਰੂ ਹੁੰਦੇ ਨੇ, ਆਪਾਂ ਨੂੰ ਕੀ ਨਿਸ਼ਾਨੀ ਹੁੰਦੀ ਹੈ ਵੀ ਇਹ ਚੰਗੀ ਨਸਲ ਦਾ ਜਾਂ ਕਿਵੇਂ ਪਤਾ ਲੱਗੇ ਵੀ ਆਮ ਬੰਦੇ ਨੂੰ ਇੱਕ?
ਹਾਂਜੀ। ਦੇਖੋ ਚੰਗੀ ਨਸਲ ਦਾ ਕੀ ਆ, ਪਹਿਲਾਂ ਤਾਂ ਤੁਸੀਂ ਦੁੱਧ ਦੇਖਣਾ, ਇਹਦਾ ਫਰੇਮ ਦੇਖੋ ਕਿੱਡਾ ਚੌੜਾ ਆ, ਬਾਡੀ ਫਰੇਮ ਇਹ ਦਿਖਾਓ, ਜਿਹੜਾ ਬਾਡੀ ਫਰੇਮ ਆ ਉਹ ਜ਼ਿਆਦਾ ਚੌੜਾ ਗਾ।
ਹੂੰ ਹੂੰ
ਜਿੰਨਾ ਬਾਡੀ ਫਰੇਮ ਚੌੜਾ ਹੋਊਗਾ ਓਨਾ ਦੁੱਧ ਜ਼ਿਆਦਾ ਦੇਣਗੀਆਂ, ਆਹ ਬਣਤਰ ਜ਼ਿਆਦਾ ਵਧੀਆ ਹੋਊ ਓਨਾ ਦੁੱਧ ਜ਼ਿਆਦਾ ਦੇਣਗੀਆਂ।
ਠੀਕ ਹੈ।
ਤੇ ਚਮੜੀ ਢਿੱਲੀ ਹੋਊ ਤੇ ਆਹ ਵਾਲੀ ਚਮੜੀ ਪਤਲੀ ਹੋਊ। ਆ ਦੇਖੋ ਬਿਲਕੁਲ ਆਹ ਪਤਲੀ ਚਮੜੀ ਆ, ਲਓ ਇੱਥੇ ਵੀ ਕੋਈ ਗੁੱਲਰਾ ਨਹੀਂ, ਕੁਛ ਨਹੀਂ ਇਹਦੇ।
ਹੂੰ
ਪਰ ਇੱਕ ਗੁੱਲਰੇ ਇਹ ਨਹੀਂ ਕਹਿੰਦਾ ਵੀ ਪਰਮਾਨੈਂਟ ਹੁੰਦੇ ਆ, ਖੁਰਾਕ ਦੇ ਹਿਸਾਬ ਨਾਲ ਵੀ ਬਣਦੇ ਆ।
ਹੂੰ
ਜਦੋਂ ਆਪਾਂ ਜ਼ਿਆਦਾ ਐਨਰਜੀ ਵਾਲੀ ਖੁਰਾਕ ਦਿੰਦੇ ਆ ਉਦੋਂ ਗੁੱਲਰੇ ਬਣ ਜਾਂਦੇ ਆ।
ਅੱਛਾ।
ਅਗਰ ਇਹਦੇ ਪਹਿਲਾਂ ਕੁਛ ਹੈਗੇ ਤੀ ਇੱਥੇ ਤੁਸੀਂ ਵੀਡੀਓ 'ਚ ਦੇਖੋਗੇ ਪੁਰਾਣੀਆਂ 'ਚ, ਪਰ ਅੱਜ ਇਹਦੇ ਇੱਥੇ ਬਿਲਕੁਲ ਨਹੀਂ ਹੈਗੇ।
ਹੂੰ ਹੂੰ ਅੱਜ ਬਿਲਕੁਲ ਇਹ ਐਨ ਫਿੱਟ ਹੋਇਆ ਖੜਾ
ਹਾਂ ਬਿਲਕੁਲ ਪੂਰਾ ਫਿੱਟ ਆ ਅੱਜ, ਜਾਣੀ ਬਰੀਡ ਕੰਪੀਟੀਸ਼ਨ ਲੜਨ ਦੇ ਲਾਇਕ ਆ।
ਲਾਏਗਾ ਬਿਲਕੁਲ।
ਠੀਕ ਹੈ ਨਾ? ਤੋਰੀ ਪੁੱਤ ਉਧਰ ਨੂੰ। ਬਾਕੀ ਇਹਦੇ ਟੈਸਟੀਕਲ ਦੀ ਬਣਤਰ ਆ ਜਿਹੜੀ 10 ਸਾਲ ਤੋਂ ਬਾਅਦ ਟੈਸਟੀਕਲ ਬੁੱਲ ਦੇ ਟੁੱਟ ਜਾਂਦੇ ਆ ਵੈਸੇ, ਉਹ ਤੁਸੀਂ ਦੇਖੋ ਵੀ ਕਿੰਨੇ ਵਧੀਆ ਨੇਗੇ, ਐ ਬਿਲਕੁਲ ਸਟੀਕ ਟੈਸਟੀਕਲ ਆ ਪੂਰੇ ਵਧੀਆ।
ਹੂੰ
ਠੀਕ ਹੈ ਨਾ? ਬਾਕੀ ਇਹਦੇ ਪੈਰ ਕਿੰਨੇ ਸਿੱਧੇ ਆ, ਠੀਕ ਹੈ ਨਾ? ਪੈਰਾਂ ਦੀ ਬਣਤਰ, ਲੈਗਸ ਦੀ ਬਣਤਰ ਉਹ ਵੀ ਆ, ਅੱਚ ਵੀ ਕੋਈ ਨਹੀਂ ਕਰਨੀ ਇਹਨੇ।
ਹੂੰ ਬਿਲਕੁਲ ਸ਼ਾਂਤ ਸੁਭਾਅ ਨਾਲ ਖੜਾ ਹੈਗਾ।
ਹਾਂ
ਕਿੱਥੇ ਕਿੱਥੇ ਕੰਪੀਟੀਸ਼ਨਾਂ 'ਚ ਲੈ ਕੇ ਗਏ ਹੋ ਤੁਸੀਂ ਇਹਨੂੰ?
ਵੀਰ ਜੀ, ਇਹ ਪਹਿਲਾਂ ਤਾਂ ਆਪਣੇ ਲੋਕਲ ਪਹਿਲਾਂ ਸਭ ਤੋਂ ਪਹਿਲਾਂ ਜਦੋਂ ਆਇਆ PDF ਤੇ 13 ਮਹੀਨਿਆਂ ਦਾ ਸੀ, ਉਦੋਂ ਇਹਨੂੰ ਕੌਂਸੋਲੇਸ਼ਨ ਪ੍ਰਾਈਜ਼ ਮਿਲਿਆ।
ਅੱਛਾ।
ਠੀਕ ਆ। ਉਸ ਤੋਂ ਬਾਅਦ ਧਨੌਲੇ ਇਹ ਦੂਜੇ ਨੰਬਰ ਤੇ ਆਇਆ, ਫਿਰ ਅਗਲੇ ਸਾਲ ਧਨੌਲੇ ਪਹਿਲੇ ਨੰਬਰ ਤੇ ਆਇਆ।
ਠੀਕ ਹੈ। ਅੱਛਾ।
ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਲੈ ਕੇ ਗਏ ਜੀ, ਆਪਣਾ ਇੱਕ ਧਨਸੂ ਮੇਲਾ ਲੱਗਿਆ ਸੀ, ਉੱਥੇ ਇਹ ਤੀਜੇ ਨੰਬਰ ਤੇ ਆਇਆ ਸੀ, CRVI ਦੇ ਵਿੱਚੋਂ ਸੈਕੰਡ ਰਨਰ ਅਪ ਆਇਆ ਸੀ। ਤੇ ਉਦੋਂ ਬਾਅਦ DFA ਦਾ ਮੇਲਾ ਲੱਗਿਆ ਸੀ, DFA ਦੇ ਮੇਲੇ ਤੋਂ ਇਹ ਥਰਡ ਪੋਜੀਸ਼ਨ ਤੇ ਆਇਆ ਸੀ।
ਥਰਡ ਪੋਜੀਸ਼ਨ ਤੇ ਆਇਆ।
ਤੇ ਇੱਕ ਵਾਰ PDFA ਤੋਂ ਫੋਰਥ ਪੋਜੀਸ਼ਨ ਤੇ ਆਇਆ।
ਹੂੰ
ਤੇ ਮਤਲਬ 10 ਤੋਂ 12 ਕੁ ਮੇਲੇ ਇਹਨੇ ਜਿੱਤੇ ਹੋਣੇ, ਬਾਕੀ ਬਰੀਡ ਕੰਪੀਟੀਸ਼ਨਾਂ ਦੇ ਵਿੱਚ ਇਹਨੇ ਨਹੀਂ ਜਿੱਤੇ ਹੈਗੇ। ਉਹਦਾ ਕਾਰਨ ਸੀ ਵੀ ਇਹਦੀ ਬਾਡੀ ਥੋੜੀ ਜਿਹੀ ਢਿੱਲੀ ਸੀਗੀ।
ਅੱਛਾ।
ਤੇ ਅੱਜ ਜਦੋਂ ਦੁੱਧ ਕੱਢਦਾ, ਅੱਜ ਮੰਨ ਲਓ ਇਹ ਸਾਰੇ ਮੇਲੇ ਜਿੱਤ ਗਿਆ।
ਹੂੰ
ਤੇ ਜਿੰਨੀਆਂ ਵੀ ਕੱਟੀਆਂ, ਇਹ ਨਹੀਂ ਵੀ ਵੱਡੀਆਂ, ਮੈਂ ਕਹਿੰਦਾ ਵੀ 10-12 ਕਿਲੋ ਵਾਲੀਆਂ ਮੱਝਾਂ ਦੇ ਤੁਸੀਂ ਇਹਦਾ ਸੀਮਨ ਲਵਾਓ, ਤੁਹਾਡੇ ਕੋਲੇ ਪਹਿਲੇ ਸੂਏ 12 ਤੋਂ ਲੈ ਕੇ 14 ਲੀਟਰ ਤੱਕ ਝੋਟੀ ਆਊ।
ਹੂੰ
ਇੱਕ ਝੋਟੀ ਦਾ ਆਪਣੇ ਭੈਣੀ ਜੱਸੀ ਆਈ ਆ ਬਾਈ ਰੇਸ਼ਮ ਕੋਲੇ, 13 ਲੀਟਰ ਵਾਲੀ ਮੱਝ ਝੋਟੀ ਤਾਂ 16 ਕਿਲੋ 200 ਗ੍ਰਾਮ ਕੱਢਿਆ ਉਹਨੇ ਪਹਿਲੇ ਸੂਏ।
ਹੂੰ ਠੀਕ ਹੈ।
ਆਪਾਂ ਉਹਦੀ ਲੈਬ ਮਿਲਕਿੰਗ ਹੋਈ ਹੋਈ ਆ 16,200 ਦੀ।
16,200।
ਗਾਹਾਂ ਨੂੰ 20 ਕੱਢੂਗੀ, ਅਸੀਂ ਮੇਲੇ 'ਚ ਚਵਾਉਣੀ ਆ, ਮੇਲੇ ਦੀਆਂ ਤਿਆਰੀਆਂ ਮੂਹਰੇ।
ਹੂੰ
ਜਿਹੜਾ ਸੱਚ ਇੱਕ ਆਪਣਾ ਮੇਲਾ ਵੀ ਲੱਗਣਾ, ਉਹ 1, 2, 3 ਦਸੰਬਰ ਦੁਬਾਰੇ 2023 ਚ ਲੱਗਣਾ ਧਨੌਲੇ ਮੰਡੀ ਦੇ ਵਿੱਚ, 24 ਚ, ਹਾਂ 2024 ਦੇ ਵਿੱਚ ਧਨੌਲੇ ਮੰਡੀ ਦੇ ਵਿੱਚ ਲੱਗਣਾ ਗਾ।
2024 ਚ, 24 ਚ। ਹੂੰ ਹੂੰ ਇੱਕ ਮੈਨੂੰ ਹੁਣ ਇਹ ਦੱਸੋ, ਹੁਣ ਜਿੰਨੇ ਵੀ ਵੀਰ ਭਾਈ ਇਸ ਵੀਡੀਓ ਨੂੰ ਦੇਖ ਰਹੇ ਹੋਣਗੇ, ਮੰਨ ਲਓ ਉਹਨਾਂ ਦਾ ਮਨ ਬਣਦਾ ਵੀ ਯਾਰ ਅਸੀਂ AI ਕਰਵਾਉਣੀ ਹੈਗੀ ਜਾਂ ਮੀਟਿੰਗ, ਕਿਸ ਤਰ੍ਹਾਂ ਮਤਲਬ ਉਹ ਪੋਸੀਬਲ ਆ?
ਹਾਂਜੀ ਬਾਈ ਜੀ, ਆਪਣਾ ਸੀਮਨ ਆਲ ਪੰਜਾਬ ਦੇ ਵਿੱਚ ਬਾਈ ਹਰਨੇਕ ਸਿੰਘ ਜੀ ਆ, ਉਹਨਾਂ ਦੀ ਮੈਂ ਵੀਡੀਓ ਪਾਈ ਹੋਈ ਆ, ਉਹਨਾਂ ਦਾ ਨੰਬਰ ਚੱਲਦਾਗਾ ਮੇਰੇ ਪੇਜ ਤੇ।
ਹੂੰ
ਆਪਾਂ ਇਸ ਵੀਡੀਓ ਤੇ ਵੀ ਉਹਨਾਂ ਦਾ ਨੰਬਰ ਲਾ ਦਾਂਗੇ, ਉਹਨਾਂ ਤੋਂ ਜਿੱਥੇ ਪੰਜਾਬ 'ਚ ਮਰਜ਼ੀ ਸੀਮਨ ਤੁਸੀਂ ਲੈ ਸਕਦੇ ਹੋ।
ਲੈ ਸਕਦੇ ਹੋ,
ਬਾਕੀ ਆਪਦੇ ਨੇੜਲੇ ਡਾਕਟਰ ਤੋਂ ਡਿਮਾਂਡ ਕਰੋ, ਉਹਦੇ ਕੋਲੇ ਸੀਮਨ ਮਿਲ ਜਾਣਾ।
ਮਿਲ ਜਾਣਾ ਤਕਰੀਬਨ।
ਹਾਂਜੀ, ਉਹ ਚੱਲੀ ਜਾਂਦਾਗਾ ਆਪਣਾ ਸਾਰਾ।
ਹੂੰ
ਤੇ ਬਾਕੀ ਇਹ ਸਿਆਣਾ ਇੰਨਾ ਕਰ ਰਾਜੂ ਬਹਾਈ ਇਹਨੂੰ, ਹੁਣੀ ਬਹਿ ਜੂਗਾ 1 ਮਿੰਟ 'ਚ, ਦੇਖਿਓ। ਬਹਿ ਜਾ ਪੁੱਤ ਓਏ,
ਲਓ ਵੀ, ਜਦੋਂ ਇਹਨੂੰ ਬੈਠਣ ਨੂੰ ਕਿਹਾ ਜਾਊਗਾ ਹੁਣ ਤੇ ਤੁਹਾਡੇ ਨਾਲ ਤਾਂ ਇਹ ਗੱਲਾਂ ਕਰਦਾ ਨਾ।
ਬਹਾ ਦੇ ਰਾਜਪਾਲ, ਬਹਿ ਜਾ ਗੋਪੀ।
ਲਓ
ਦੂਜੇ ਪਾਸੇ ਤੋਂ ਬਹਾਉਣਾ ਤੀ ਰਾਜੇ, ਬਹਿ ਜੂਗਾ, ਬਹਾ ਫਿਰ। ਬਹਿ ਜਾ ਪੁੱਤ ਓਏ,
ਵੀ, ਤਿਆਰੀ ਤਾਂ ਕਰਨ ਲੱਗ ਗਿਆ।
ਬੈਠ ਜੂਗਾ,
ਆਮ ਨਹੀਂ ਘੋੜਿਆਂ ਦੇ ਵਿੱਚ ਤਾਂ ਇਹ ਚੀਜ਼ ਦੇਖੀ ਹੈਗੀ ਵੀ ਉਹ ਇਦਾਂ ਗੱਲ ਮੰਨਦੇ ਨੇ।
ਇਧਰਲੇ ਪਾਸਿਓਂ ਬੈਠੂਗਾ। ਬਹਿ ਜਾ ਪੁੱਤ ਓਏ, ਬਹਿ ਜਾ ਗੋਪੀ। ਖੜ ਜਾ ਉਰੇ, ਛੱਡ ਰਾਜੇ, ਮੈਂ ਬਹਾਵਾਂ, ਛੱਡ ਦੇ। ਬਹਿ ਜਾ ਪੁੱਤ ਓਏ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਐਂ ਤਾਂ ਸਿਆਣਾ, ਐਂ ਸਿਆਣਾ।
ਕਰਦੇ ਖੁਰਕ ਮੜੀ ਜੀ। ਬਹਿ ਜਾ ਪੁੱਤ ਓਏ, ਬਹਿ ਜਾ।
ਲੈ ਵੀ ਆ ਚੱਕ, ਆਰਾਮ ਨਾਲ ਬੈਠ ਗਿਆ।
ਤੇ ਐਨੇ ਸ਼ਾਂਤ ਸੁਭਾਅ ਦਾ ਤੂੰ ਦੇਖ ਲੈ, ਕੋਈ ਇਹਨੂੰ ਦਿੱਕਤ ਨਹੀਂ ਗੀ 1% ਵੀ। ਤੇ ਇਹੋ ਜਿਹੇ ਬੱਚੇ ਪੈਦਾ ਕਰਦਾ ਇਹ।
ਚੱਕ।
ਕੋਈ ਨਾ ਕਰ ਲੈਣ ਦੇ, ਲਿਬੜ ਜਾਣ ਦੇ, ਕੁਛ ਨਹੀਂ ਹੁੰਦਾ, ਕਰ ਲੈਣ ਦੇ ਮਸਤੀ ਇਹਨੂੰ।
ਕਰ ਲੈਂਦੇ ਇਹਨੂੰ, ਮਨ ਖੁਸ਼ ਆਪਦਾ ਇਹਦਾ।
ਨਵੇਂ ਰੇਤੇ ਨੂੰ ਕੋਈ ਵੀ ਜਾਨਵਰ ਖਾ ਲੈਂਦਾ, ਉੱਥੇ ਇਹ ਨਾ ਸੋਚਿਆ ਕਰੋ ਵੀ ਇਹ ਰੇਤਾ ਖਾਂਦਾ, ਇਹਨੂੰ ਜੀ ਕਰਦਾਗਾ
ਰੇਤਾ ਖਾਂਦਾ, ਠੀਕ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ ਇਹਦਾ।
ਖਾਣ ਨੂੰ। ਕਿਉਂਕਿ ਜਦੋਂ ਇਹ ਨਹੀਂ ਮੰਨ ਲਾ ਨਾ ਕੋਈ ਦਿੱਕਤ ਨਹੀਂ, ਜਿਵੇਂ ਪਹਿਲਾਂ ਪਸ਼ੂ ਖਾਂਦੇ ਸੀਗੇ, ਜਿਵੇਂ ਰੇਤ ਕੱਖ ਥੱਲਿਓਂ ਪੱਟ ਕੇ ਖਾਂਦੇ ਸੀ ਸਿੱਧੇ, ਜਦੋਂ ਚਰਨ ਜਾਂਦੇ ਸੀ ਤਾਂ ਉਦੋਂ ਵੀ ਰੇਤੇ ਦੀ ਮਾਤਰਾ ਅੰਦਰ ਜਾਂਦੀ ਸੀ। ਉਹੀ ਕਾਰਨ ਸੀ ਵੀ ਜਿਹੜੇ ਪਾਊਡਰ ਵਗੈਰਾ ਆਪਾਂ ਦਿੰਦੇ ਆ ਪਸ਼ੂਆਂ ਨੂੰ, ਕੈਲਸ਼ੀਅਮ ਜਾਂ ਅੰਦਰ ਕਿਸੇ ਤੱਤ ਦੀ ਘਾਟ ਨਹੀਂ ਤੀ ਹੁੰਦੀ।
ਅੱਛਾ।
ਮਿੱਟੀ ਦੇ ਵਿੱਚ ਸਭ ਕੁਛ ਆ, ਹਰੇਕ ਨੇ ਮਿੱਟੀ ਚੋਂ ਨਿਕਲਣਾ, ਇੱਕ ਦਿਨ ਮਿੱਟੀ 'ਚ ਮਿਲ ਜਾਣਾ।
ਮਿੱਟੀ 'ਚ ਹੀ ਮਿਲ ਜਾਣਾ।
ਇਹ ਤਾਂ ਮਿੱਟੀ ਖੁਸ਼ੀਆਂ ਮਨਾਉਂਦੀ ਆ, ਠੀਕ ਆ, ਐਂਡ ਤੇ ਫਿਰ ਮਿੱਟੀ ਹੋ ਜਾਣਾ।
ਸਹੀ ਹੈ, ਮਿੱਟੀ ਹੋ ਜਾਣਾ। ਸੋ ਵੀਰੋ, ਕਿਵੇਂ ਲੱਗੀ ਵੀਡੀਓ ਆਪਣਾ ਕਮੈਂਟ ਜ਼ਰੂਰ ਕਰਿਓ। ਬਾਕੀ ਜੇ ਕਿਸੇ ਨੂੰ AI ਵਾਸਤੇ ਸੀਮਨ ਚਾਹੀਦਾ ਤਾਂ ਨੰਬਰ ਹੈਗਾ ਜਿਹੜਾ ਸਕਰੀਨ ਤੇ ਚੱਲ ਰਿਹਾ ਹੈਗਾ, ਤਾਂ ਤੁਸੀਂ ਗੱਲ ਕਰ ਸਕਦੇ ਹੋ।
ਹਾਂਜੀ
ਬਾਕੀ ਡਾਕਟਰ ਸਾਹਿਬ ਦਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ, ਜਗਜੀਤ ਸਿੰਘ ਜੀ ਦੇ ਨਾਲ ਵੀ ਤੁਸੀਂ ਗੱਲਬਾਤ ਜਿਹੜੀ ਕਰ ਸਕਦੇ ਹੋ।
ਹਾਂਜੀ,
ਬਾਕੀ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਆ ਵੀਰੇ ਬਹੁਤ।
ਆਉਣ ਵਾਲੇ ਮੇਲਿਆਂ ਦੇ ਵਿੱਚ ਵੀ ਤੁਹਾਨੂੰ ਇਦਾਂ ਦੇ ਜਿਹੜੇ ਵੀਡੀਓਜ਼ ਆਪਾਂ ਦਿਖਾਵਾਂਗੇ ਜਦੋਂ।
ਹਾਂਜੀ, ਆਪਾਂ ਇਹਦੀਆਂ ਧੀਆਂ ਵੀ ਚਵਾਈ ਵੀ ਕਰਾਵਾਂਗੇ।
ਹਾਂ, ਲਓ ਜੀ, ਆ ਇਹਦੀ ਚੀਤੀ ਹੈ, ਮਤਲਬ ਜਿਹੜਾ ਇਹਦੀ ਬਾਡੀ ਦੀ ਸ਼ੇਪ ਹੈ ਉਹ ਬਿਲਕੁਲ ਇਹਦੇ ਤੇ ਹੈ।
ਆ ਬੈਠੀ ਆ ਇਹਦੀ ਧੀ ਬਰਾਬਰ ਆ। ਹਾਂਜੀ, ਚੱਲ ਪੁੱਤ, ਹਾਂ ਆਹ ਵੇਖ ਲਓ।
ਜੇ ਹੁਣ ਐਸ ਮੱਝ ਦੀ ਆਪਾਂ ਕਹਿ ਦਈਏ ਝੋਟੀ ਦੀ ਬਾਡੀ ਦੀ ਸ਼ੇਪ ਦੇਖੀਏ ਤਾਂ ਬਿਲਕੁਲ ਗੋਪੀ ਦੇ ਉੱਤੇ ਗਈ ਹੋਈ ਹੈ ਇਹ ਟੋਟਲੀ ਦੇਖਣ ਦੇ ਵਿੱਚ,
ਹਾਂਜੀ, ਸਭ ਤੋਂ ਵੱਡੀ ਗੱਲ ਆ, ਆਪਦੀਆਂ ਧੀਆਂ ਪੁੱਤ ਆਪਦੇ ਨਾਲੋਂ ਵੱਡੇ ਪੈਦਾ ਕਰਦਾ।
ਹਾਈਟ ਦੇ ਵਿੱਚ ਵੀ, ਲੰਬਾਈ ਦੇ ਵਿੱਚ।
ਹਾਂ, ਲੈਂਥ ਦੇ ਵਿੱਚ ਵੀ, ਦੁੱਧ ਦੇ ਵਿੱਚ ਵੀ, ਕਿਉਂਕਿ ਇਹਦੀ ਮਾਂ ਦਾ ਦੁੱਧ ਘੱਟ ਸੀ ਪਰ ਇਹਦੀਆਂ ਧੀਆਂ ਦਾ ਜ਼ਿਆਦਾ ਆ।
ਹੂੰ ਹੂੰ
ਤੇ ਇਹ ਗੱਲ ਮੈਨੂੰ ਬਹੁਤ ਨੇ ਕਹੀ ਸੀ, ਡਾਕਟਰ ਕਹਿੰਦੇ ਜਦੋਂ ਮਾਂ 20 ਕੱਢਦੀ ਆ, ਇਹ 20 ਤੇ ਜਾਊਗਾ।
ਹੂੰ
ਜਿੱਦੇ 23 ਤੇ ਵਗ ਗਿਆ ਉਹਦੇ ਬਹੁਤ ਜ਼ਿਆਦਾ ਖੁਸ਼ੀ ਹੋਈ ਆ।
ਖੁਸ਼ੀ ਹੋਈ ਹੈ।
ਹੁਣ ਆਪਾਂ ਨੂੰ ਉਮੀਦ ਆ ਕਿ ਆਪਾਂ 25 ਤੇ ਵੀ ਜਾਵਾਂਗੇ। ਤਾਂ ਇਸ ਗੱਲ ਦੀ ਖੁਸ਼ੀ ਹੁੰਦੀ ਆ ਜਦੋਂ ਆਪਦਾ ਕੰਮ ਕਰਿਆ ਰਾਸ ਆ ਜੇ।
ਰਾਸ ਅੱਜ ਕਿਉਂਕਿ ਤੁਹਾਡੀ ਮਿਹਨਤ ਹੈਗੀ।
ਹਾਂਜੀ
ਜਿਹੜਾ ਤੇ ਵੀਰ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਸਕਦਾ ਉਹਨਾਂ ਨੂੰ ਇਹ ਚੀਜ਼ਾਂ ਨਾ ਪਤਾ ਹੋਵੇ, ਪਰ ਜਿਹੜੇ ਹੁਣ ਆਪਣੇ ਇੱਥੋਂ ਦੇ ਲੋਕਲ ਬੰਦੇ ਨੇ ਉਹਨਾਂ ਨੇ ਤੁਹਾਨੂੰ ਦੇਖਿਆ ਇਹਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਹੋਇਆਗਾ, ਤੇ ਬਹੁਤ ਵੱਡੀ ਮਿਹਨਤ ਹੈਗੀ ਇਹਦੇ ਪਿੱਛੇ।
ਹਾਂਜੀ ਹਾਂਜੀ ਹਾਂਜੀ, ਉੱਠ ਜਾ ਪੁੱਤ, ਚੱਲ ਉੱਠ ਜਾ।
ਲਓ ਵੀ, ਐਂ ਗੱਲਾਂ ਮੰਨਦਾ ਇਹ।
ਸਿਆਣਾ ਤਾਂ ਬੜਾ ਜ਼ਿਆਦੇ ਆ।
ਹਾਂ,
ਠੀਕ ਆ ਬਾਈ, ਧੰਨਵਾਦ ਆ Gurpreet Singh। Prime tractor channel ਆ ਬਾਈ, ਉਹਨੂੰ ਵੀ ਸਬਸਕ੍ਰਾਈਬ ਕਰੋ ਤੁਸੀਂ ਤੇ ਜਾਇਆ ਕਰੋ ਉਹਨਾਂ ਤੇ।
ਠੀਕ ਹੈ, ਡਾਕਟਰ ਸਾਹਿਬ ਦੀ ਗੱਲ ਮੰਨ ਲਿਓ ਵੀਰੋ।
PRIME TRACTORS ਜੇ ਇਹਨਾਂ ਦਾ ਪੇਜ ਆ ਬਾਈ ਦਾ ਤੇ YouTube channel ਆ, ਤੇ ਉਹਨੂੰ ਜਰੂਰ ਲਾਈਕ ਕਰਕੇ ਰੱਖੋ ਅੱਗੇ ਦੀ ਅੱਗੇ। ਬਾਈ ਬਹੁਤ ਸੋਹਣੀਆਂ ਜਾਣਕਾਰੀਆਂ ਦਿੰਦਾਗਾ।
ਸੁਣ ਲਓ ਗੱਲਬਾਤ ਵੀਰੋ। ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ।